ਮਿਤੀ ਸੱਤ ਫਰਵਰੀ ਨੂੰ ਅ, ਸਾਡੀ ਜਿਹੜੀ ਸਪੈਸ਼ਲ ਨਾਕਾਬੰਦੀ ਅ, ਰੋਜ਼ਾਨਾ ਅਸੀਂ ਕਰਦੇ ਹਾਂ, ਅਲੱਗ-ਅਲੱਗ ਸ਼ਿਫਟ ਅਲੱਗ-ਅਲੱਗ ਜਗ੍ਹਾ ਤੇ ਸ਼ਿਫਟਿੰਗ ਨਾਕਾਬੰਦੀ ਕਰਦੇ ਹਾਂ। ਉਸੇ ਸਬੰਧ 'ਚ ਅ, ਮਿਤੀ ਸੱਤ ਫਰਵਰੀ ਨੂੰ ਸਾਡੇ ਥਾਣਾ ਸਿਟੀ ਖਰੜ 'ਚ ਸਨੀ ਇਨਕਲੇਵ ਚੌਂਕੀ ਇੰਚਾਰਜ ਵੱਲੋਂ ਨਿੱਜਰ ਚੌਂਕ ਖਰੜ ਵਿਖੇ ਨਾਕਾਬੰਦੀ ਕੀਤੀ ਹੋਈ ਸੀ ਤੇ ਉਸੇ ਦੌਰਾਨ ਉਹਨਾਂ ਨੇ ਇੱਕ B M W car, red colour ਦੀ B M W ਕਾਰ ਸੀ, ਉਹ ਉਹਨਾਂ ਨੂੰ ਕਾਫੀ ਸ਼ੱਕੀ ਹਾਲਾਤ 'ਚ ਪਾਈ ਤੇ ਬਲੈਕ ਜਿਹੜੀ ਅ, ਜਾਲੀਆਂ ਵੀ ਲੱਗੀਆਂ ਹੋਈਆਂ ਸੀ ਗੱਡੀ ਤੇ। ਉਹਨਾਂ ਨੇ ਰੋਕ ਕੇ ਚੈਕਿੰਗ ਕੀਤੀ। ਜਦੋਂ ਚੈਕਿੰਗ ਕਰਨ ਉਪਰੰਤ ਡੂੰਘਾਈ ਨਾਲ ਚੈਕਿੰਗ ਕਰਨ ਤੇ ਜਿਹੜੇ ਉੱਤੇ ਦੋ ਜਣੇ ਸਵਾਰ ਸੀ, ਇੱਕ ਡਰਾਈਵਰ ਤੇ ਉਹਦੇ ਨਾਲ ਜਿਹੜਾ ਮੁੰਡਾ ਬੈਠਾ ਸੀ, ਉਹਨਾਂ ਦੇ ਕੋਲੋਂ ਕਰੀਬ ਦਸ ਗ੍ਰਾਮ ਹੈਰੋਇਨ, ਦਸ ਹਜ਼ਾਰ ਰੁਪਏ ਡਰੱਗ ਮਨੀ ਤੇ ਇਲੈਕਟ੍ਰੋਨਿਕ ਕੰਡਾ ਤੇ ਚਾਰ ਮੋਬਾਈਲ ਫੋਨ ਜਿਹੜੇ ਬਰਾਮਦ ਹੋਏ। ਉਸ ਉਪਰੰਤ ਮੁਕੱਦਮਾ ਨੰਬਰ ਤਰਤਾਲੀ ਬਟਾ ਛੱਬੀ ਥਾਣਾ ਸਿਟੀ ਖਰੜ ਦਰਜ ਕਰਕੇ ਤੇ ਤਫਤੀਸ਼ ਆਰੰਭ ਕੀਤੀ ਗਈ। ਇਹਦੇ 'ਚ ਇੱਕ ਚੀਜ਼ ਹੋਰ ਕਿ ਇਸ ਇਹ ਜਿਹੜੀ ਗੱਡੀ ਸੀ, ਇਹਦੇ ਤੇ ਪੁਲਿਸ ਦਾ ਸਟਿੱਕਰ ਵੀ ਲਾਇਆ ਸੀ, ਤਾਂ ਉਹ ਅਸੀਂ ਐਪਰੋਪ੍ਰੀਏਟ ਸੈਕਸ਼ਨਸ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕੀਤਾ ਤੇ ਅ, ਮਾਣਯੋਗ ਅਦਾਲਤ ਵਿੱਚ ਦੋਨਾਂ ਦੋਸ਼ੀਆਂ ਨੂੰ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਹੁਣ ਅਸੀਂ ਇਸ ਦੀ ਜਿਹੜੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਉਹ ਟਰੇਸ ਕਰ ਰਹੇ ਹਾਂ। ਬੈਕਵਰਡ ਲਿੰਕੇਜ 'ਚ ਸਾਡੇ ਕੋਲ ਸਪੈਸੀਫਿਕ ਲੀਡਸ ਨੇ ਚੰਡੀਗੜ੍ਹ ਦੀਆਂ, ਉਹਨੂੰ ਡਿਵੈਲਪ ਕਰਕੇ ਜਿਹੜੇ ਇਹਦੇ ਬੈਕਵਰਡ ਲਿੰਕੇਜ, ਜਿੱਥੋਂ ਇਹ ਇਹ ਹੈਰੋਇਨ ਲੈ ਕੇ ਆਉਂਦੇ ਸੀ ਤੇ ਹੋਰ ਕਿਹਨੂੰ ਕਿਹਨੂੰ ਅੱਗੇ ਫਾਰਵਰਡ ਸਪਲਾਈ ਕਰਦੇ ਸੀ, ਉਹ ਸਾਰੀ ਚੇਨ ਨੂੰ ਡਿਟੈਕਟ ਕਰਕੇ ਉਹਦਾ ਵੀ ਪਰਦਾਫਾਸ਼ ਕੀਤਾ ਜਾਏਗਾ।